ਅੱਜ ਦੀ ਜਿਹੜੀ ਵੀਡੀਓ ਆ, ਸਪੈਸ਼ਲ ਹਾਲੈਂਡ ਵਾਲੇ ਵੀਰਾਂ ਵਾਸਤੇ ਹੈ। ਕੱਲ੍ਹ ਆਪਾਂ ਸੀਲਾਂ ਤੇ ਵੀਡੀਓ ਪਾਈ ਸੀ, ਅੱਜ ਉਸ ਦੇ ਰਿਲੇਟਡ ਹੀ ਫੇਰ ਤੋਂ ਇੱਕ ਵੀਡੀਓ ਹੋਰ ਆ ਚੁੱਕੀ ਹੈ ਜੀ। ਸੀਲਾਂ ਲੀਕ ਹੋਣ ਦੀ ਵਜ੍ਹਾ ਕੀ ਹੈ? ਜੇ ਸੀਲਾਂ ਲੀਕ ਹੋਣ ਤੋਂ ਵਜ੍ਹਾ ਰੋਕਣਾ ਚਾਹੁੰਦੇ ਆ ਤਾਂ ਤੁਸੀਂ ਇਹ ਵਾਲ ਲਗਾ ਸਕਦੇ ਹੋ, ਹਨਾ। ਜੇ ਕਈ ਵਾਰੀ ਕਿਆ ਹੁੰਦਾ, ਇਹ ਵਾਲਾਂ ਦੇ ਵਿੱਚੋਂ ਵੀ ਆਇਲ ਆਣਾ ਸਟਾਰਟ ਹੋ ਜਾਂਦਾ, ਲੀਕੇਜ ਦੀ ਪ੍ਰੋਬਲਮ ਆਉਂਦੀ ਹੈ, ਸਾਨੂੰ ਬਹੁਤ ਸ਼ਿਕਾਇਤ ਸੀਗੀ। ਤੇ ਆਪਾਂ ਉਸ ਦੇ ਸੋਲੂਸ਼ਨ ਬਾਰੇ ਪ੍ਰੋਪਰ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ, ਨਾਲੇ ਆਪਣੇ ਹਾਲੈਂਡ ਵਾਲੇ ਵੀਰਾਂ ਨੂੰ ਇਹ ਵੀਡੀਓ ਟੈਗ ਜਰੂਰ ਕਰਿਓ ਵੀਰ ਮੇਰੇ। ਜਿੱਦਾਂ ਕਿ ਪਿਛਲੇ ਚੱਕੇ ਦੇ ਵਿੱਚੋਂ ਆਵਾਜ਼ ਆਉਣ ਲੱਗ ਜਾਂਦੀ ਹੈ, ਸੀਲ ਸਾਈਜ਼ ਘਟ ਜਾਂਦੇ ਆ, ਹਨਾ। ਇਹਦਾ ਜਿਹੜਾ ਪ੍ਰੋਬਲਮ ਹੈ, ਸੀਲ ਲੀਕ ਹੋਣਾ, ਆਵਾਜ਼ ਕਰਨਾ। ਕਈ ਵਾਰ ਕਿਆ ਹੁੰਦਾ ਕਿ ਬਹੁਤ ਸਾਰੇ ਮਕੈਨਿਕ ਨਾ ਇੱਕ ਚੇਪ ਜਿਹਾ ਆਇਲ ਆਂਦਾ, ਤੁਸੀਂ ਦੇਖ ਸਕਦੇ ਹੋ, ਇਹ ਐਵੇਂ ਰਿਕਮੈਂਡਡ ਕਰ ਦਿੰਦੇ ਵੀ ਆਹ ਆਇਲ ਪਾ ਲਓ ਵੀ ਇਹਦੇ ਨਾਲ ਆਵਾਜ਼ ਨਹੀਂ ਆਊਗੀ, ਇੱਕ ਤਰ੍ਹਾਂ ਦਾ ਗਰੀਸ ਦੀ ਤਰ੍ਹਾਂ ਦਾ। ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਲਓ ਜੀ, ਦੇਖੋ ਨਿਕਲੂਗਾ ਵੀ ਨਹੀਂ। ਆਹ ਲਓ, ਪੂਰਾ ਦੱਬਣ ਤੋਂ ਬਾਅਦ ਲਓ। ਤੇ ਇਹ ਭੁੱਲ ਕੇ ਵੀ ਨਹੀਂ ਪਾਣਾ, ਇਹ ਤੁਹਾਡੇ ਬੈਰਿੰਗਾਂ ਨੂੰ, ਸਾਰੀ ਗਰਾਰੀਆਂ ਨੂੰ, ਖੜਿਆਂ ਨੂੰ ਜਰ ਲਗਾ ਦੇਗਾ, ਕਿਉਂਕਿ ਜਦ ਇਹਨੇ ਥੋੜ੍ਹੀ ਕੁ ਦੇਰ ਚੱਲਣਾ, ਗਰਮ ਹੋ ਜਾਣਾ, ਖਰਾਬ ਹੋ ਜਾਣਾ। ਤੇ ਇੱਕ ਐਂਡ ਦੇ ਵਿੱਚ ਮੈਂ ਇੱਕ ਵੀਡੀਓ ਵੀ ਜ਼ਰੂਰ ਸ਼ੇਅਰ ਕਰ ਜੋੜੂੰਗਾ, ਉਹ ਵੀ ਤੁਸੀਂ ਜ਼ਰੂਰ ਦੇਖਣੀ ਹੈ, ਜਿਹੜੀ ਅਸੀਂ ਰਿਕਮੈਂਡਡ ਕਰਦੇ ਆ। ਤੁਸੀਂ ਦੇਖ ਸਕਦੇ ਹੋ, ਆਹ ਗੇਅਰ ਆਇਲ ਪਿਆ, 85140 ਨੰਬਰ ਗੇਅਰ ਆਇਲ ਹੈ, ਹਨਾ, 85140। ਅੱਗੇ ਜਿਹੜੀ ਇਹਦੀ ਗ੍ਰੇਡ ਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਤੁਸੀਂ ਦੇਖ ਸਕਦੇ ਹੋ, GL5 Excel oil ਆ। ਇਹ ਜਿਹੜਾ ਆਇਲ ਆ, ਅਸਲ ਦੇ ਵਿੱਚ ਜਿਹੜੀ ਲੇਲੈਂਡ ਬੜੀ ਬੜੀ ਗੱਡੀਆਂ ਆਉਂਦੀਆਂ ਨੇ, ਲੰਬੇ ਰੂਟ ਤੇ ਜਾਂਦੀ, ਉਹਦੇ ਪਿੱਛੇ ਕਰਾਊਨ ਵਾਲਾ ਡਿਫਰੈਂਸ਼ੀਅਲ ਹੁੰਦਾ ਨਾ, ਉੱਥੇ ਪੈਂਦਾ ਇਹ ਤੇਲ। ਤੁਸੀਂ ਦੇਖ ਲਓ ਕਿੰਨਾ ਹਜ਼ਾਰਾਂ ਕਿਲੋਮੀਟਰ ਚੱਲ ਕੇ ਗੱਡੀਆਂ ਨੇ ਖੜਨਾ ਹੁੰਦਾ, ਤੇ ਇਹ ਆਇਲ 2 ਕੇ ਲੀਟਰ ਜਾਂ 5 ਕੇ ਲੀਟਰ ਉੱਥੇ ਪੈਂਦਾ ਤੇ ਗਰਮ ਨਹੀਂ ਹੁੰਦਾ, ਨਾ ਹੀ ਇਹ ਪਤਲਾ ਹੁੰਦਾ, ਇਹ ਇਸ ਤਰ੍ਹਾਂ ਹੀ ਰਹਿੰਦਾ ਹੈ, ਇਹ ਲੀਕ ਨਹੀਂ ਹੁੰਦਾ। ਜਿਹੜੇ ਆਪਾਂ ਆਮ ਨਾਰਮਲ 140 ਨੰਬਰ ਤੇਲ ਪਾ ਲੈਂਦੇ ਹਾਂ, ਜਿਵੇਂ ਕਿ ਆਪਣੇ ਕੋਲ ਕੈਸਟਰੋਲ ਦਾ ਵੀ ਪਿਆ, ਇਹ ਵੀ ਤੇਲ ਉਹ ਹੋ ਜਾਂਦਾ। ਤੁਸੀਂ ਧਿਆਨ ਨਾਲ ਦੇਖੋ, 140 ਨੰਬਰ ਕਹਿਣਗੇ ਹਰ ਬੰਦਾ, ਇਹ GL4 ਹੈ, ਇਹਦੀ ਗ੍ਰੇਡ GL4 ਆ। ਇਹਨਾਂ ਦਾ ਵੀ, ਕੈਸਟਰੋਲ ਦਾ ਵੀ 85140 ਆਂਦਾ। ਤੁਸੀਂ ਸਪੈਸ਼ਲ ਮੰਗ ਕੇ ਲੈਣਾ ਹੈ 85140 ਨੰਬਰ ਤੇਲ। ਜੇ ਤੁਸੀਂ ਆਹ ਤੇਲ ਪਾਉਂਦੇ ਹੋ, ਨਾ ਤਾਂ ਆਵਾਜ਼ ਦੀ ਪ੍ਰੋਬਲਮ ਆਏਗੀ ਤੁਹਾਨੂੰ, ਨਾ ਹੀ ਇਹ ਸੀਲ ਲੀਕ ਦੀ ਪ੍ਰੋਬਲਮ ਆਏਗੀ ਔਰ ਨਾ ਹੀ ਇਹ ਵਾਲ ਲੀਕ ਹੋਣਗੇ। ਇਹ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਬਾਕੀ ਕੋਈ ਜਾਣਕਾਰੀ ਚਾਹੀਦੀ ਹੋਵੇ, ਤੁਹਾਨੂੰ ਨੰਬਰ ਦਿੱਤਾ ਹੋਇਆ, ਇਸ ਨੰਬਰ ਉੱਤੇ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਵੀਡੀਓ ਨੂੰ ਫਿਰ ਤੋਂ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ। ਜਿਹੜੇ ਵੀਰਾਂ ਨੇ ਹਲੇ ਵੀ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ, ਫੋਲੋ ਜਰੂਰ ਕਰ ਲਿਓ ਵੀਰ ਮੇਰਿਓ। ਆਹ 85140 ਆਇਲ ਪਾਣਾ ਹੈ ਤੇ ਇਹੋ ਜਿਹਾ ਚੇਪ ਔਰ ਘਟੀਆ ਤੇਲ ਭੁੱਲ ਕੇ ਨਹੀਂ ਪਾਣਾ, ਕਦੇ ਵੀ ਗਰੀਸ ਭੁੱਲ ਕੇ ਨਹੀਂ ਪਾਣੀ।
ਇਸ ਵੀਡੀਓ ਵਿੱਚ ਦੇਖ ਸਕਦੇ ਹੋ ਤੁਸੀਂ ਤੇਲ ਕਿਵੇਂ ਵਰਕ ਕਰਦਾ ਹੈ। ਜੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋਗੇ ਤਾਂ ਆਪਾਂ ਇਹਦਾ ਨੈਕਸਟ ਪਾਰਟ ਜ਼ਰੂਰ ਬਣਾਵਾਂਗੇ, ਤੁਹਾਡੇ ਨਾਲ ਗੱਲ ਪੂਰੀ ਸ਼ੇਅਰ ਕਰਾਂਗੇ।